ਹੈਲੋ, ਸਤਿ ਸ਼੍ਰੀ ਅਕਾਲ ਜੀ। ਆ ਗਏ ਅਸੀਂ ਨਿਊ ਵਲੋਗ ਲੈ ਕੇ ਤੇ ਇਹ ਰਹੀ ਸਾਡੀ ਬ੍ਰੈਡ ਤੇ ਇਹ ਰਹੇ ਨੇ ਸਾਡੇ ਆਲੂ ਜੋ ਅਸੀਂ ਬ੍ਰੈਡ ਦੇ ਉੱਪਰ ਲਾਵਾਂਗੇ ਤੇ ਮਸਾਲਾ ਤਿਆਰ ਕਰਕੇ ਰੱਖ ਲਿਆ ਸੀ ਤੇ ਇੱਕ ਸਾਈਡ ਤੇ ਤੇਲ ਧਰ ਦਿੱਤਾ, ਇੱਕ ਸਾਈਡ ਤੇ ਅਸੀਂ ਚਾਹ ਰੱਖ ਦਿੱਤੀ ਹੈ ਤੇ ਹੁਣ ਅਸੀਂ ਆਪਣਾ ਵਲੋਗ ਅੱਗੇ ਵਧਾਉਂਦੇ ਹਾਂ। ਤੇ ਇਹ ਦੇਖੋ, ਤੇਲ ਅਸੀਂ ਕੜਾਹੀ ਦੇ ਵਿੱਚ ਪਾ ਦਿੱਤਾ ਹੈ, ਚਾਹ ਵੀ ਅਸੀਂ ਰੱਖ ਦਿੱਤੀ, ਵਿੱਚ ਅਦਰਕ ਪਾ ਦਿੱਤਾ, ਅਦਰਕ ਵਾਲੀ ਚਾਹ ਬਣਾਵਾਂਗੇ। ਇੱਥੇ ਰਹੀ ਹੈ ਬ੍ਰੈਡ ਤੇ ਇਹ ਰਹੇ ਨੇ ਆਲੂ। ਤੇ ਹੁਣ ਸਾਡਾ ਸਾਰਾ ਸਮਾਨ ਤਿਆਰ ਹੋ ਚੁੱਕਿਆ ਹੈ। ਬਸ ਹੁਣ ਹੁਣ ਅਸੀਂ ਬ੍ਰੈਡ ਨੂੰ ਕਟਿੰਗ ਕਰਾਂਗੇ ਕਿ ਇਸ ਵਿੱਚ ਆਲੂ ਭਰ ਸਕੀਏ। ਤੇ ਉਹ ਦੇਖੋ, ਮੈਂ ਨਾ ਬ੍ਰੈਡ ਸਾਈਡ ਤੇ ਪਲੇਟ ਵਿੱਚ ਰੱਖ ਦਿੱਤੀ ਹੈ ਤੇ ਹੁਣ ਮੈਂ ਕਟਿੰਗ ਕਰਾਂਗੀ ਬ੍ਰੈਡ ਨੂੰ ਕਿ ਜੋ ਅਸੀਂ ਇਸ ਵਿੱਚ ਆਲੂ ਲਗਾ ਸਕੀਏ। ਤੇ ਨਾ ਮੈਂ ਦੇਖੋ ਕਟਿੰਗ ਕਰ ਰਹੀ ਹਾਂ, ਪਰ ਮੈਂ ਕਦੀ ਵੀ ਬ੍ਰੈਡ ਪੀਸ ਨਹੀਂ ਬਣਾਏ ਤੇ ਮੈਂ ਬਸ ਬ੍ਰੈਡ ਕੱਟ ਕੇ ਉਸ ਵਿੱਚ ਆਲੂ ਭਰਾਂਗੀ, ਬਾਕੀ ਸਾਰਾ ਜਿਹੜਾ ਕੰਮ ਹੈ ਉਹ ਮੇਰੇ ਹਸਬੈਂਡ ਕਰਨਗੇ। ਉਹ ਮੈਨੂੰ ਕਹਿ ਰਹੇ ਸੀ ਕਿ ਤੇਲ ਪਾਇਆ ਹੋਇਆ ਕੜਾਹੀ ਵਿੱਚ, ਇਸ ਕਰਕੇ ਤੂੰ ਮੈਨੂੰ ਬਸ ਦੂਸਰਾ ਕੰਮ ਕਰ ਦੇ ਬਹਿਣ ਵਾਲਾ, ਬਾਕੀ ਮੈਂ ਸਾਰਾ ਕੰਮ ਖੁਦ ਕਰ ਲਾਂਗਾ। ਤੇ ਬਸ ਇਸ ਕਰਕੇ ਮੈਂ ਦੇਖੋ ਇੱਥੇ ਬ੍ਰੈਡ ਕੱਟ ਰਹੀ ਸੀ ਕਿ ਮੈਂ ਤੁਹਾਨੂੰ ਬ੍ਰੈਡ ਕੱਟ ਕੇ ਉੱਪਰ ਵਿੱਚ ਆਲੂ ਭਰ ਕੇ ਦੇ ਦਿੰਦੀ ਹਾਂ ਤੇ ਬਾਕੀ ਤੁਸੀਂ ਕਰ ਲਓ, ਕਿਉਂਕਿ ਉਹ ਵੀ ਡਰਦੇ ਨੇ ਕਿਉਂਕਿ ਸਾਡੀ ਕੜਾਹੀ ਬਹੁਤ ਜ਼ਿਆਦਾ ਹਿਲਦੀ ਹੈ, ਤੁਹਾਨੂੰ ਪਤਾ ਹੈ। ਤੇ ਉਹ ਕਹਿੰਦੇ ਆ ਕਿ ਨਹੀਂ, ਛਿੱਟੇ ਪੈਣਗੇ ਤੇ ਤੂੰ ਇਸ ਤਰ੍ਹਾਂ ਕਰ, ਤੂੰ ਸਾਈਡ ਤੇ ਹੋ ਕੇ ਬਹਿ ਜੀਂ, ਅੱਜ ਮੈਂ ਤੈਨੂੰ ਆਪਣੇ ਹੱਥ ਦੇ ਬਣੇ ਹੋਏ ਬ੍ਰੈਡ ਪੀਸ ਖਵਾਵਾਂਗਾ। ਤੇ ਅੱਜ ਫਿਰ ਖਾਵਾਂਗੇ ਅਸੀਂ ਹਸਬੈਂਡ ਦੇ ਬਣੇ ਹੱਥ ਦੇ ਬਣੇ ਹੋਏ ਬ੍ਰੈਡ ਪੀਸ, ਬ੍ਰੈਡ ਪਕੌੜਾ। ਤੇ ਬਸ ਇੱਥੇ ਦੇਖੋ, ਮੈਂ ਨਾ ਬ੍ਰੈਡ ਦੋ ਲਈਆਂ ਸੀ ਕਿ ਮੈਂ ਦੋ ਬ੍ਰੈਡ ਥੋੜ੍ਹਾ ਕਟਿੰਗ ਕਰ ਲੈਂਦੀ, ਪਰ ਦੋ ਬ੍ਰੈਡ ਹੋਏ ਨਹੀਂ ਕਟਿੰਗ ਤੇ ਇਸ ਕਰਕੇ ਮੈਂ ਕਿਹਾ ਇੱਕ ਇੱਕ ਕਰਕੇ ਹੀ ਕਰ ਲੈਂਦੇ, ਕਿਉਂਕਿ ਬ੍ਰੈਡ ਸਾਡੀ ਬਹੁਤ ਹੀ ਤਾਜ਼ੀ ਸੀ ਤੇ ਇਸ ਕਰਕੇ ਫਿਰ ਨਾ ਇੱਕ ਇੱਕ ਹੀ ਲੈ ਲਈ ਮੈਂ ਬ੍ਰੈਡ ਕੱਟਣ ਵਾਸਤੇ। ਤੇ ਇੱਥੇ ਦੇਖੋ ਜੀ, ਬ੍ਰੈਡ ਦੇਖੋ ਆਲੂ ਭਰ ਲਏ ਨੇ ਮੈਂ ਤੇ ਬਹੁਤ ਵਧੀਆ ਤਰੀਕੇ ਨਾਲ ਆਲੂ ਭਰੇ ਸੀ, ਪਰ ਨਾ ਥੋੜ੍ਹਾ ਜਿਹਾ ਹੁਣ ਇਹਨਾਂ ਨੇ ਇਸ ਨੇ ਉੱਤੇ ਵੇਸਣ ਲਾ ਕੇ ਤੇ ਬਣਾਉਣੇ ਆ ਤੇ ਫਿਰ ਇਹ ਮੈਨੂੰ ਕਹਿ ਰਹੇ ਸੀ ਤੂੰ ਸਾਈਡ ਤੇ ਹੋ ਜਾ। ਤੇ ਇੱਥੇ ਤੇਲ ਵੀ ਸਾਡਾ ਗਰਮ ਹੋ ਗਿਆ ਸੀ ਤੇ ਫਿਰ ਮੈਂ ਕਿਹਾ ਚਲੋ ਫਿਰ ਠੀਕ ਹੈ, ਮੈਂ ਸਾਈਡ ਤੇ ਹੋ ਜਾਂਦੀ ਹਾਂ ਤੇ ਤੁਸੀਂ ਬਣਾ ਲਓ। ਤੇ ਇੱਥੇ ਦੇਖੋ ਚਾਹ ਵੀ ਸਾਡੀ ਹੋ ਚੁੱਕੀ ਸੀ ਤੇ ਇਹ ਕਹਿ ਰਹੇ ਸੀ ਜਦੋਂ ਮੈਂ ਬ੍ਰੈਡ ਬਣਾ ਦਾਂਗਾ ਤੇ ਤੂੰ ਖਾ ਲਈਂ ਗਰਮ ਗਰਮ, ਕਿਉਂਕਿ ਤੂੰ ਵੀ ਜਦੋਂ ਕੋਈ ਚੀਜ਼ ਬਣਾਉਂਦੀ ਆ ਸਾਨੂੰ ਗਰਮ ਗਰਮ ਹੀ ਖਵਾਉਂਦੀ ਆ। ਤੇ ਇੱਥੇ ਦੇਖੋ ਹਸਬੈਂਡ ਹੁਣ ਬਣਾਉਣ ਲੱਗੇ ਨੇ ਬ੍ਰੈਡ ਪਕੌੜਾ ਤੇ ਤੇਲ ਹੋ ਗਿਆ ਇਹ ਗਰਮ ਤੇ ਹੁਣ ਦੇਖੋ ਇਹ ਪਾ ਰਹੇ ਨੇ ਵਿੱਚ ਬ੍ਰੈਡ। ਤੇ ਇਹਨਾਂ ਬ੍ਰੈਡ ਪਾਉਂਦੇ ਪਾਉਂਦੇ ਇਹਨਾਂ ਦੇ ਉੱਤੇ ਵੀ ਥੋੜ੍ਹੇ ਜਿਹੇ ਛਿੱਟੇ ਪੈ ਗਏ ਸੀ ਕਿ ਤੇਲ ਸਾਡਾ ਬਹੁਤ ਹੀ ਗਰਮ ਹੋ ਗਿਆ ਸੀ। ਤੇ ਇਹ ਮੈਨੂੰ ਕਹਿ ਰਹੇ ਸੀ ਕਿ ਮੈਂ ਤੈਨੂੰ ਤਾਂ ਹੀ ਤੇ ਕਿਹਾ ਸੀ ਕਿ ਇਹ ਬਹਿਣ ਵਾਲਾ ਕੰਮ ਨਹੀਂ, ਇਹ ਖਲੋ ਕੇ ਕਰਨ ਵਾਲਾ ਹੈ ਤੇ ਤੂੰ ਸਾਈਡ ਤੇ ਹੋ ਜਾ, ਮੈਂ ਤੈਨੂੰ ਅੱਜ ਆਪਣੇ ਹੱਥਾਂ ਦੇ ਨਾਲ ਬਣਾ ਕੇ ਬ੍ਰੈਡ ਪਕੌੜਾ ਖਵਾਉਣਾ ਵਾਂ। ਤੇ ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ। ਤੇ ਇਹ ਦੇਖੋ ਫਿਰ ਇਹ ਬਣਾ ਰਹੇ ਨੇ ਸਾਡੇ ਲਈ ਅੱਜ ਬ੍ਰੈਡ ਪਕੌੜਾ ਤੇ ਅਸੀਂ ਖਾਵਾਂਗੇ ਅੱਜ ਹਸਬੈਂਡ ਦੇ ਹੱਥ ਦੇ ਬ੍ਰੈਡ ਪਕੌੜੇ। ਤੇ ਇੱਥੇ ਦੇਖੋ ਕੜਾਹੀ ਵਿੱਚ ਬ੍ਰੈਡ ਪਾ ਦਿੱਤੀ ਹੈ ਤੇ ਹੁਣ ਬ੍ਰੈਡ ਸਾਡੀ ਹੋ ਰਹੀ ਹੈ।
ਔਰ ਅੱਜ ਦੱਸਾਂ, ਬਹੁਤ ਹੀ ਵਧੀਆ ਮੌਸਮ ਆ, ਕਿਉਂਕਿ ਬਹੁਤ ਜ਼ਿਆਦਾ ਇੱਥੇ ਬਾਰਿਸ਼ ਹੋ ਰਹੀ ਹੈ ਜੰਮੂ ਵਿੱਚ। ਵੈਸੇ ਤਾਂ ਕਹਿ ਰਹੇ ਕਿ ਹਰ ਕਿਸ ਹਰ ਕਿਤੇ ਹੀ ਅੱਜ ਬਾਰਿਸ਼ ਹੋ ਰਹੀ ਹੈ, ਪਰ ਬਾਰਿਸ਼ ਦੇ ਮੌਸਮ ਵਿੱਚ ਬ੍ਰੈਡ ਪਕੌੜਾ ਹੋ ਜਾਵੇ, ਕੋਈ ਵੀ ਪਕੌੜੇ ਹੋ ਜਾਣ ਤੇ ਬਹੁਤ ਹੀ ਵਧੀਆ ਲੱਗਦਾ ਹੈ। ਤੇ ਅੱਜ ਬਹੁਤ ਜ਼ਿਆਦਾ ਦਿਲ ਕਰ ਰਿਹਾ ਸੀ ਬ੍ਰੈਡ ਪਕੌੜਾ ਖਾਣ ਲਈ, ਤੇ ਮੈਂ ਕਿਹਾ ਚਲੋ ਮੈਂ ਬਣਾ ਲੈਂਦੀ ਹਾਂ, ਪਰ ਹਸਬੈਂਡ ਬੋਲ ਰਹੇ ਸੀ ਕਿ ਨਹੀਂ, ਮੈਂ ਖੁਦ ਬਣਾ ਦਾਂਗਾ, ਕਿਉਂਕਿ ਤੇਲ ਦਾ ਕੰਮ ਹੈ, ਕਿਤੇ ਉੱਪਰ ਨਾ ਆ ਜਾਵੇ, ਕਿਉਂਕਿ ਤੂੰ ਬੈਠ ਕੇ ਕਰਨਾ ਹੈ ਤੇ ਫਿਰ ਬੈਠ ਕੇ ਪ੍ਰੋਬਲਮ ਹੋ ਜਾਂਦੀ ਹੈ। ਔਰ ਕੜਾਹੀ ਵੀ ਸਾਡੀ ਬਹੁਤ ਜ਼ਿਆਦਾ ਹਿਲਦੀ ਹੋਇਆ, ਤੇ ਇਸ ਕਰਕੇ ਫਿਰ ਇਹ ਕਹਿ ਰਹੇ ਸੀ ਕਿ ਤੂੰ ਅੱਜ ਬੈਠ ਤੇ ਮੈਂ ਅੱਜ ਗਰਮ ਗਰਮ ਬਣਾ ਕੇ ਤੈਨੂੰ ਖਿਲਾਨਾ ਵਾ, ਤੇ ਤੂੰ ਆਰਾਮ ਨਾਲ ਬਹਿ ਕੇ ਖਾ ਲਈ ਤੇ ਮੈਂ ਬਣਾ ਦਿੰਦਾ। ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ। ਤੇ ਇੱਥੇ ਦੇਖੋ ਸਾਡੀ ਜਿਹੜੀ ਬ੍ਰੈਡ ਹੋ ਰਹੀ ਹੈ, ਪਰ ਬ੍ਰੈਡ ਨੂੰ ਵੀ ਟਾਈਮ ਲੱਗੇਗਾ, ਕਿਉਂਕਿ ਬ੍ਰੈਡ ਬਣਾਉਂਦੇ ਬਣਾਉਂਦੇ ਥੋੜ੍ਹਾ ਟਾਈਮ ਤੇ ਲੱਗ ਜਾਂਦਾ ਹੈ, ਕਿਉਂਕਿ ਇਹ ਬ੍ਰੈਡ ਜਿਹੜੀ ਹੁੰਦੀ ਹੈ ਨਾ, ਇਹ ਥੋੜ੍ਹੀ ਜਲਦੀ ਬਣਦੀ ਨਹੀਂ ਹੈ, ਇਹਨੂੰ ਟਾਈਮ ਲੱਗਦਾ, ਕੱਚੀ ਕੱਚੀ ਰਹਿ ਜਾਂਦੀ ਹੈ। ਤੇ ਇਸ ਕਰਕੇ ਮੈਂ ਇਹਨਾਂ ਨੂੰ ਬੋਲਿਆ ਸੀ ਜਦੋਂ ਥੋੜ੍ਹਾ ਰੈੱਡ ਰੈੱਡ ਹੋ ਜਾਏਗੀ ਫਿਰ ਤੁਸੀਂ ਬ੍ਰੈਡ ਕੱਢਣਾ ਤੇਲ 'ਚੋਂ। ਤੇ ਇਹ ਕਹਿ ਰਹੇ ਸੀ ਮੈਨੂੰ ਪਤਾ ਹੈ, ਵੈਸੇ ਮੈਂ ਬਹੁਤ ਵਾਰ ਬਣਾਇਆ ਹੋਇਆ, ਪਰ ਅੱਜ ਤੂੰ ਮੇਰੇ ਹੱਥ ਦੇ ਬ੍ਰੈਡ ਪਕੌੜਾ ਖਾ। ਮੈਂ ਕਿਹਾ ਚਲੋ ਠੀਕ ਹੈ। ਤੇ ਇਹ ਦੇਖੋ ਫਿਰ ਇਹ ਅੱਜ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਸੀ, ਕਿਉਂਕਿ ਅੱਜ ਫਿਰ ਇਹਨਾਂ ਨੂੰ ਛੁੱਟੀ ਵੀ ਸੀ, ਤੇ ਇਸ ਕਰਕੇ ਕਹਿ ਰਹੇ ਸੀ ਕਿ ਚਲੋ ਮੈਂ ਤੇਰੇ ਲਈ ਬ੍ਰੈਡ ਪਕੌੜਾ ਬਣਾਉਣਾ ਵਾਂ, ਤੇ ਇਸ ਕਰਕੇ ਇਹ ਬ੍ਰੈਡ ਪਕੌੜਾ ਬਣਾ ਰਹੇ ਸੀ। ਤੇ ਮੈਂ ਕਿਹਾ ਚਲੋ ਠੀਕ ਹੈ, ਅੱਜ ਤੁਹਾਡੇ ਹੱਥ ਦੇ ਖਾਂਦੇ ਹਾਂ। ਤੇ ਇੱਥੇ ਦੇਖੋ ਸਾਡੇ ਬ੍ਰੈਡ ਪਕੌੜਾ ਹੁਣ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਚੁੱਕੇ ਨੇ, ਤੇ ਦੇਖੋ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ ਵਾ ਔਰ ਰੈੱਡ ਰੈੱਡ ਹੋ ਗਏ ਸੀ ਇੱਥੇ, ਤੇ ਬਹੁਤ ਹੀ ਵਧੀਆ ਲੱਗ ਰਹੇ ਸੀ। ਤੇ ਦੇਖੋ ਹੁਣ ਇਹ ਇਹਨਾਂ ਨੂੰ ਪਲਟ ਰਹੇ ਨੇ, ਕਿਤੇ ਜ਼ਿਆਦਾ ਨਾ ਮਤਲਬ ਸੜ ਨਾ ਜਾਣ। ਜ਼ਿਆਦਾ ਇਹ ਸੜ ਜਾਣ ਨਾ, ਇਹਦਾ ਟੇਸਟ ਨਾ ਅਜੀਬ ਜਿਹਾ ਲੱਗਦਾ ਤੇ ਵਧੀਆ ਨਹੀਂ ਲੱਗਦਾ। ਤੇ ਫਿਰ ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਜਦੋਂ ਲਾਲ ਹੋ ਜਾਣਗੇ ਨਾ ਉਦੋਂ ਕੱਢ ਲਿਓ। ਤੇ ਇਹ ਦੇਖੋ ਹੁਣ ਤੇਲ ਚੋਂ ਬਾਹਰ ਕੱਢ ਰਹੇ ਨੇ, ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਦੇਖੋ ਬਣ ਚੁੱਕੇ ਨੇ। ਤੇ ਜ਼ਿਆਦਾ ਅਸੀਂ ਲਾਲ ਨਹੀਂ ਕਰਨੇ, ਕਿਉਂਕਿ ਜ਼ਿਆਦਾ ਲਾਲ ਕੀਤੇ ਨਾ ਤੇ ਇਹ ਵਧੀਆ ਨਹੀਂ ਲੱਗਣੇ ਖਾਣ ਵਿੱਚ। ਇਸ ਕਰਕੇ ਦੇਖੋ ਇਹ ਮਤਲਬ ਕਿ ਜਿੰਨੇ ਕਿ ਲਾਲ ਅਸੀਂ ਕਰਨਾ ਚਾਹੁੰਦੇ ਉਹਨੇ ਕਿ ਲਾਲ ਬ੍ਰੈਡ ਪੀਸ ਹੋ ਗਏ ਸੀ। ਤੇ ਇੱਥੇ ਖੁਸ਼ੀ ਆ ਗਈ ਸੀ, ਤੇ ਖੁਸ਼ੀ ਦੇਖੋ ਮੇਰੇ ਕੋਲ ਆ ਗਈ ਆ। ਸਕੂਲ ਨਹੀਂ ਗਈ ਸੀ ਕਿਉਂਕਿ ਬਾਰਿਸ਼ ਬਹੁਤ ਤੇਜ਼ ਸੀ, ਇਸ ਕਰਕੇ ਮੈਂ ਇਹਨੂੰ ਸਕੂਲ ਨਹੀਂ ਭੇਜਿਆ। ਤੇ ਇੱਥੇ ਇਹ ਗਾਣਾ ਸੁਣਾ ਰਹੀ ਸੀ <laughs> ਬਹੁਤ ਵਧੀਆ ਦੇਖੋ। ਤੇ ਇਹ ਗਾਣਾ ਹੈਗਾ ਸੀ ਲੁੱਟੀ ਗਈ ਵੇ ਮੈਂ ਬਾਲਮਾ ਤੇਰੇ ਨਾਲ ਵਿਆਹ ਕਰਵਾ ਕੇ। ਤੇ ਮੈਂ ਕਿਹਾ ਚੱਲ ਹੁਣ ਤੂੰ ਇੱਦਾਂ ਕਰ, ਤੂੰ ਅੰਦਰ ਜਾ ਤੇ ਤੇਰੇ ਲਈ ਬ੍ਰੈਡ ਪੀਸ ਲੈ ਕੇ ਆਉਂਦੀ ਹਾਂ ਤੇ ਤੂੰ ਖਾਈ। ਤੇ ਇੱਥੇ ਗਾਣਾ ਗਾ ਰਹੀ ਸੀ, ਬਸ ਮਸਤੀ ਕਰ ਰਹੀ ਸੀ। ਔਰ ਚਾਹਤ ਗਈ ਸੀ ਸਕੂਲ ਕਿਉਂਕਿ ਉਹਦੇ ਪੇਪਰ ਹੈਗੇ ਆ, ਤੇ ਖੁਸ਼ੀ ਦੇ ਪੇਪਰ ਨਹੀਂ ਸੀ। ਤੇ ਹੁਣ ਦੇਖੋ ਅਸੀਂ ਹੁਣ ਬ੍ਰੈਡ ਪੀਸ ਬਾਹਰ ਨਿਕਾਲਾਂਗੇ, ਕਿਉਂਕਿ ਇਹ ਪੂਰੀ ਤਰੀਕੇ ਨਾਲ ਹੁਣ ਹੋ ਚੁੱਕੇ ਨੇ। ਔਰ ਹਸਬੈਂਡ ਨੇ ਕੜਾਹੀ ਫੜ ਲਈ ਸੀ, ਕਿਉਂਕਿ ਕੜਾਹੀ ਵੀ ਇੰਨੀ ਜ਼ਿਆਦਾ ਹਿਲਦੀ ਪਈ ਸੀ, ਤੇ ਇਹ ਕਹਿ ਰਹੇ ਸੀ ਕੜਾਹੀ ਡਿੱਗਣ ਦਾ ਡਰ ਹੁੰਦਾ ਵਾ, ਇਸ ਕਰਕੇ ਮੈਂ ਤੈਨੂੰ ਕਹਿੰਦਾ ਹੁੰਦਾ ਵਾ ਕਿ ਤੂੰ ਜਦੋਂ ਕੰਮ ਕਰਦੀ ਆ ਧਿਆਨ ਨਾਲ ਕਰਿਆ ਕਰ।
ਤੇ ਇਹ ਦੇਖੋ, ਸਾਡੇ ਬ੍ਰੈਡ ਪੀਸ ਇੱਥੇ ਹੋ ਗਏ ਸੀ। ਹੁਣ ਇਹ ਨਾ ਦੇਖੋ ਪਲੇਟ ਵਿੱਚ ਨਿਕਾਲ ਲਏ ਨੇ ਤੇ ਬਹੁਤ ਵਧੀਆ ਲਾਲ ਲਾਲ ਹੋ ਗਏ ਸੀ ਔਰ ਕੁਰਕੁਰੇ ਲੱਗਣ ਦੇ ਹੀ। ਤੇ ਇਹ ਮੈਨੂੰ ਕਹਿ ਰਹੇ ਸੀ ਕਿ ਤੂੰ ਇੰਜ ਕਰ, ਤੂੰ ਵੀ ਖਾ ਲੈ। ਤੇ ਮੈਂ ਕਿਹਾ ਪਹਿਲੇ ਤੁਸੀਂ ਬਣਾ ਲਓ, ਉਸ ਤੋਂ ਬਾਅਦ ਹੀ ਮੈਂ ਖਾਵਾਂਗੀ। ਤੇ ਇਹ ਕਹਿੰਦੇ ਕਿ ਤੂੰ ਵੀ ਜਦੋਂ ਕੋਈ ਚੀਜ਼ ਬਣਾਉਂਦੀ ਹੈ ਤੇ ਸਾਨੂੰ ਗਰਮ ਗਰਮ ਖਵਾਉਂਦੀ ਆ, ਮੈਂ ਵੀ ਕਹਿੰਦਾ ਵਾਂ ਕਿ ਤੂੰ ਗਰਮ ਗਰਮ ਖਾ ਲੈ ਕਿਉਂਕਿ ਤੈਨੂੰ ਵੀ ਵਧੀਆ ਲੱਗੇਗਾ। ਤੇ ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਬਣਾ ਲਓ, ਕਿਉਂਕਿ ਬੱਚੇ ਹੈਗੇ ਸੀ, ਖੁਸ਼ੀ ਵੀ ਹੈਗੀ ਸੀ ਤੇ ਮੇਰੀ ਦੀਦੀ ਦਾ ਬੇਟਾ ਹੈਗਾ ਸੀ। ਮੈਂ ਕਿਹਾ ਇੰਝ ਕਰੋ, ਇਹਨਾਂ ਦੋਵਾਂ ਨੂੰ ਖਿਲਾ ਦਿਓ, ਪਾਪਾ ਨੂੰ ਖਿਲਾ ਦਿਓ, ਉਸ ਤੋਂ ਬਾਅਦ ਮੈਂ ਖਾ ਲਵਾਂਗੀ। ਕਹਿੰਦੇ ਠੀਕ ਹੈ। ਤੇ ਹੁਣ ਬਸ ਇੱਥੇ ਥੋੜ੍ਹੇ ਜਿਹੇ ਬ੍ਰੈਡ ਪੀਸ ਸਾਡੇ ਹੋ ਗਏ ਸੀ ਤੇ ਮੈਂ ਕਿਹਾ ਪਹਿਲਾਂ ਬੱਚਿਆਂ ਨੂੰ ਦੇ ਦਿਓ, ਉਸ ਤੋਂ ਬਾਅਦ ਅਸੀਂ ਖਾ ਲਵਾਂਗੇ। ਤੇ ਇਹ ਬਹੁਤ ਹੀ ਵਧੀਆ ਤੇ ਕ੍ਰਿਸਪੀ ਸੀ, ਮਤਲਬ ਕਿ ਬਹੁਤ ਜ਼ਿਆਦਾ ਹੀ ਸੌਫਟ ਸੀ। <laughs> ਤੇ ਮੈਂ ਕਿਹਾ ਚਲਾ ਦੇਖਣ ਨੂੰ ਤਾਂ ਬਹੁਤ ਹੀ ਵਧੀਆ ਲੱਗ ਰਹੇ ਸੀ ਇਹ। ਤੇ ਹੁਣ ਦੇਖੋ ਇੱਕ ਸਾਈਡ ਤੇ ਸਾਡੀ ਚਾਹ ਵੀ ਹੋ ਗਈ ਸੀ। ਚਾਹ ਨੂੰ ਤੇ ਇਹਨਾਂ ਨੇ ਰਜਾ ਰਜਾ ਕੇ ਨਾ ਕਾਲੀ ਹੀ ਕਰ ਦਿੱਤਾ। ਮੈਂ ਕਿਹਾ ਦੁੱਧ ਪਾ ਲਓ ਚਾਹ 'ਚ। ਤੇ ਇੱਥੇ ਦੇਖੋ ਜੀ, ਇਹ ਖਾ ਰਿਹਾ ਬ੍ਰੈਡ ਪਕੌੜਾ ਦੀਦੀ ਦਾ ਬੇਟਾ, ਤੇ ਇੱਥੇ ਚਾਹ ਪੀ ਰਿਹਾ ਨਾਲ। ਤੇ ਚਾਹ ਤੇ ਹੈ ਨਹੀਂ, ਚਾਹ ਤੇ ਸਕੂਲ ਸੀ ਹਜੇ, ਤੇ ਗਰਮ ਗਰਮ ਖਾ ਕੇ ਕਹਿ ਰਹੇ ਸੀ ਬਹੁਤ ਵਧੀਆ ਹੈ, ਟੇਸਟ ਬਹੁਤ ਜ਼ਿਆਦਾ ਆਉਂਦਿਆ ਹੈ। ਤੇ ਇਹ ਦੇਖੋ ਇੱਥੇ ਖੁਸ਼ੀ ਖਾ ਰਹੀ ਸੀ। ਤੇ ਖੁਸ਼ੀ ਦੇਖੋ ਵੈਸੇ ਕੋਈ ਚੀਜ਼ ਖਾਂਦੀ ਤੇ ਹੈ ਨਹੀਂ, ਪਰ ਇਸ ਨੂੰ ਬ੍ਰੈਡ ਪਕੌੜਾ ਬਹੁਤ ਹੀ ਵਧੀਆ ਲੱਗਾ ਸੀ ਔਰ ਕਹਿ ਰਹੀ ਸੀ ਮੈਨੂੰ ਬਹੁਤ ਹੀ ਯੰਮੀ ਲੱਗਾ ਹੈ। ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਜ਼ਿਆਦਾਤਰ ਤੇ ਕੁਛ ਵੀ ਨਹੀਂ ਖਾਂਦੀ, ਤੇ ਬਸ ਜੋ ਵੀ ਖਾਂਦੀ ਹੈ ਬਸ ਇਸ ਨੂੰ ਇਹੀ ਖਿਲਾ ਦਿੰਦੇ ਹਾਂ। ਤੇ ਇੱਥੇ ਦੇਖੋ ਦੋਨੋਂ ਪਤਾ ਨਹੀਂ ਇਹ ਕਾਰਟੂਨ ਵਗੈਰਾ ਦੇਖ ਰਹੇ ਸੀ ਟੀਵੀ ਦੇ ਵਿੱਚ। ਤੇ ਮੈਂ ਇਹਨਾਂ ਨੂੰ ਬੋਲ ਰਹੀ ਸੀ ਕੁਛ ਹੋਰ ਲਗਾ ਦਿਓ, ਕਦੀ ਸਾਨੂੰ ਵੀ ਟੀਵੀ ਦੇਖਣ ਦਿਆ ਕਰੋ, ਪਰ ਸਾਨੂੰ ਇਹ ਟੀਵੀ ਦੇਖਣ ਹੀ ਨਹੀਂ ਦਿੰਦੇ, ਕੀ ਕਰੀਏ। ਤੇ ਖੁਸ਼ੀ ਜਦੋਂ ਇੱਥੇ ਬ੍ਰੈਡ ਪੀਸ ਖਾ ਰਹੀ ਸੀ, ਇਹਦੇ ਮੂੰਹ ਵਿੱਚ ਮਿਰਚ ਆ ਗਈ ਸੀ। ਕਹਿ ਰਹੀ ਸੀ, ਇਸ ਨੇ ਇਸੇ ਛੱਡ ਦਿੱਤਾ ਸੀ, ਕਹਿੰਦੀ ਕਿ ਮੈਂ ਹੁਣ ਬਸ ਹੋਰ ਨਹੀਂ ਖਾਣਾ, ਕਿਉਂਕਿ ਮੂੰਹ ਵਿੱਚ ਮਿਰਚੀ ਆ ਗਈ ਸੀ ਇਸਦੇ। ਤੇ ਇਸ ਨੂੰ ਬਸ ਇਹ ਬਹੁਤ ਜ਼ਿਆਦਾ ਟੇਸਟ ਲੱਗ ਰਿਹਾ ਸੀ, ਕਿਉਂਕਿ ਇਸ ਵਿੱਚ ਅਸੀਂ ਹਰੀਆਂ ਮਿਰਚਾਂ ਵੀ ਕਾਫੀ ਪਾਈਆਂ ਹੋਈਆਂ ਸੀ, ਲਾਲ ਮਿਰਚਾਂ ਅਸੀਂ ਜ਼ਿਆਦਾ ਨਹੀਂ ਸੀ ਪਾਈਆਂ, ਤੇ ਇਹਨੂੰ ਬਹੁਤ ਵਧੀਆ ਲੱਗ ਰਿਹਾ ਸੀ ਖੁਸ਼ੀ ਨੂੰ। ਤੇ ਇੱਥੇ ਦੇਖੋ ਜੀ, ਹੁਣ ਹਸਬੈਂਡ ਆ ਗਏ ਨੇ ਮੇਰੇ ਲਈ ਬ੍ਰੈਡ ਪਕੌੜਾ ਲੈ ਕੇ। ਗਰਮ ਗਰਮ ਬ੍ਰੈਡ ਪਕੌੜਾ ਲੈ ਆਏ ਸੀ, ਕਹਿ ਰਹੇ ਸੀ ਹੁਣ ਤੂੰ ਵੀ ਖਾ ਲੈ, ਕਿਉਂਕਿ ਗਰਮ ਗਰਮ ਖਾਣ ਦਾ ਬਹੁਤ ਹੀ ਮਜ਼ਾ ਹੁੰਦਾ ਹੈ। ਤੇ ਮੈਂ ਕਿਹਾ ਚਲੋ ਠੀਕ ਹੈ, ਮੈਂ ਖਾ ਲੈਂਦੀ ਹਾਂ। ਤੇ ਇੱਥੇ ਦੇਖੋ ਹੁਣ ਮੈਂ ਖਾਣ ਲੱਗੀ ਹਾਂ ਬ੍ਰੈਡ ਪਕੌੜਾ, ਗਰਮ ਗਰਮ ਬ੍ਰੈਡ ਔਰ ਗਰਮ ਗਰਮ ਚਾਹ। ਆ ਜਾਓ ਤੁਸੀਂ ਵੀ ਮੇਰੇ ਨਾਲ ਖਾ ਲਓ ਦੋਸਤੋ, ਕਿਉਂਕਿ ਮੈਂ ਸਾਰਿਆਂ ਨੂੰ ਗਰਮ ਗਰਮ ਚੀਜ਼ ਖਵਾਉਂਦੀ ਹਾਂ ਤੇ ਐਂਡ ਐਂਡ ਤੱਕ ਜਦੋਂ ਸਭ ਖਾ ਲੈਂਦੇ ਨੇ ਫਿਰ ਮੈਂ ਖਾਂਦੀ ਹਾਂ ਨਾ, ਤੇ ਇਸ ਕਰਕੇ ਕਹਿੰਦੇ ਅੱਜ ਤੂੰ ਗਰਮ ਗਰਮ ਖਾ। ਤੇ ਸੱਚ ਦੱਸਾਂ ਬਹੁਤ ਹੀ ਵਧੀਆ ਬਣੇ ਸੀ ਦੋਸਤੋ। ਆ ਜਾਓ ਤੁਸੀਂ ਮੇਰੇ ਨਾਲ ਖਾ ਲਓ। ਬਾਏ।